ਤੁਸੀਂ ਦੇਖ ਰਹੇ ਹੋ ਖਬਰ ਪੜਤਾਲ, ਮੈਂ ਹਾਂ ਸੁਨੀਲ ਕੁਮਾਰ ਹਿਮਾਚਲੀ ਤੇ ਗੱਲ ਕਰਾਂਗੇ Punjab ਦੇ ਕੁਝ ਅਹਿਮ ਮਸਲਿਆਂ ਦੀ। ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ Punjab ਦੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਡੱਲਾ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ।
ਡੱਲਾ ਜੀ, 12 ਤਰੀਕ ਤੋਂ ਬਜਟ ਸੈਸ਼ਨ ਸ਼ੁਰੂ ਹੋ ਰਿਹਾ, ਤੁਹਾਨੂੰ ਕੀ ਲੱਗਦਾ ਕਿ ਐਚਐਸ ਫੁਲਕਾ ਤੇ ਮਾਸਟਰ ਬਲਦੇਵ ਸ਼ਾਮਲ ਹੋਣਗੇ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਇਹ ਦੱਸੂੰਗਾ ਕਿ 12 ਫਰਵਰੀ ਤੋਂ Punjab ਦਾ ਬਜਟ ਸੈਸ਼ਨ ਸ਼ੁਰੂ ਹੋ ਰਿਹਾ ਹੈ। ਬੜਾ ਅਹਿਮ ਇਹ ਬਜਟ ਸੈਸ਼ਨ ਹੈ ਔਰ ਵੱਡੀ ਗੱਲ ਇਹ ਹੈ ਕਿ ਅਸਤੀਫਾ ਦੇ ਚੁੱਕੇ ਨੇ ਐਚਐਸ ਫੂਲਕਾ ਸਾਹਿਬ, ਲੇਕਿਨ ਇਸ ਦੇ ਬਾਵਜੂਦ ਵੀ ਐਚਐਸ ਫੂਲਕਾ ਹੋਰਾਂ ਦਾ ਜਿਹੜਾ ਅਸਤੀਫਾ ਹੈ, ਉਹ Punjab ਦੇ ਵਿਧਾਨ ਸਭਾ ਦੇ ਸਪੀਕਰ ਵੱਲੋਂ ਹਾਲੇ ਤੱਕ ਪ੍ਰਵਾਨ ਨਹੀਂ ਕੀਤਾ ਗਿਆ। ਹਾਲਾਂਕਿ ਫੂਲਕਾ ਸਾਹਿਬ ਨੇ ਇਲੈਕਸ਼ਨ ਕਮਿਸ਼ਨ ਨੂੰ ਵੀ ਈਮੇਲ ਭੇਜਤੀ ਸੀ ਕਿ ਮੈਂ ਆਪਣੇ ਅਹੁਦੇ ਤੋਂ ਅਸਤੀਫਾ ਦਿੰਦਾ, ਪਰ ਹੁਣ ਫੂਲਕਾ ਸਾਹਿਬ ਇਹ ਕਹਿ ਰਹੇ ਨੇ, ਜੋ ਸੂਤਰਾਂ ਤੋਂ ਪਤਾ ਲੱਗਿਆ, ਕਿ ਮੈਂ ਵਿਧਾਨ ਸਭਾ ਦੇ ਸੈਸ਼ਨ 'ਚ ਜਾਊਂਗਾ ਔਰ ਅਸੀਂ ਪੁੱਛਾਂਗੇ ਮਜੀਠੀਏ ਤੋਂ, ਮਾਫ ਕਰਨਾ, ਆਪਣੇ ਸੁਖਜਿੰਦਰ ਸਰਕਾਰੀਏ ਤੋਂ, Navjot Singh Sidhu ਤੋਂ, Captain Amrinder ਤੋਂ ਕਿ ਤੁਸੀਂ ਕਹਿੰਦੇ ਸੀ ਅਸੀਂ ਜਿਹੜੀ ਸਿੱਟ ਬਣਾਈ ਹੈ, ਇਹ ਤੁਰੰਤ ਕਾਰਵਾਈ ਕਰੂਗੀ, ਬਰਗਾੜੀ ਦੇ ਮਸਲੇ ਤੇ ਅਸੀਂ ਤੁਰੰਤ ਗ੍ਰਿਫਤਾਰੀਆਂ ਕਰਾਂਗੇ, ਪਰ ਸਿੱਟ ਨੇ ਹਾਲੇ ਤੱਕ ਸਿਵਾਏ ਇੱਕ ਸਾਬਕਾ ਐਸਐਸਪੀ ਨੂੰ ਫੜਨ ਦੇ ਕੋਈ ਖਾਸ ਪ੍ਰਾਪਤੀ ਹਜੇ ਤੱਕ ਦਿਖਾਈ ਨਹੀਂ। ਫੂਲਕਾ ਸਾਹਿਬ ਕਹਿੰਦੇ ਮੈਂ ਅਸਤੀਫਾ ਨਹੀਂ ਵਾਪਸ ਲੈਣਾ, ਪਰ ਕਿਉਂਕਿ ਹਾਲੇ ਤੱਕ ਮੇਰਾ ਅਸਤੀਫਾ ਮਨਜ਼ੂਰ ਨਹੀਂ, ਇਸ ਕਰਕੇ ਹੋ ਸਕਦਾ ਹੈ ਕਿ ਫੂਲਕਾ ਸਾਹਿਬ ਵਿਧਾਨ ਸਭਾ ਦੇ ਸੈਸ਼ਨ 'ਚ ਜਾਣ। ਔਰ ਇਸੇ ਤਰ੍ਹਾਂ ਮਾਸਟਰ ਬਲਦੇਵ Singh ਨੇ ਜਿਹੜੇ ਮੁੱਢਲੀ ਮੈਂਬਰਸ਼ਿਪ ਤੋਂ ਆਮ ਆਦਮੀ ਪਾਰਟੀ ਦੀ ਤੋਂ ਅਸਤੀਫਾ ਦੇ ਚੁੱਕੇ ਨੇ, ਪਰ ਉਹ ਵਿਧਾਨ ਸਭਾ ਦੇ ਮੈਂਬਰ ਹਨ, ਉਹਨਾਂ ਨੂੰ ਹਜੇ ਵਿਧਾਨ ਸਭਾ ਦੀ ਮੈਂਬਰੀ ਤੋਂ ਕਿਸੇ ਨੇ ਵੀ ਖਾਰਜ ਨਹੀਂ ਕੀਤਾ। ਠੀਕ ਇਸੇ ਤਰ੍ਹਾਂ Sukhpal Khaira ਨੂੰ ਵੀ ਕਿਸੇ ਨੇ ਵਿਧਾਨ ਸਭਾ ਦੀ ਮੈਂਬਰੀ ਤੋਂ ਨਹੀਂ ਹਟਾਇਆ, ਭਾਵੇਂ Sukhpal Khaira ਨੇ ਆਪਣੀ Punjabi ਏਕਤਾ ਪਾਰਟੀ ਬਣਾਈ ਹੈ। ਸੋ ਮੈਨੂੰ ਲੱਗਦਾ Sukhpal Khaira ਨੂੰ ਵੀ ਜਾਣਾ ਚਾਹੀਦਾ ਹੈ, ਮਾਸਟਰ ਬਲਦੇਵ ਉਹਨਾਂ ਨੂੰ ਵੀ ਜਾਣਾ ਚਾਹੀਦਾ ਹੈ ਔਰ ਵਿਧਾਨ ਸਭਾ 'ਚ ਜਾ ਕੇ Punjab ਦੀ ਸਰਕਾਰ ਦੇ ਅੱਗੇ ਸਾਰੇ ਜਿਹੜੇ ਗੰਭੀਰ ਮਸਲੇ ਨੇ ਉਹ ਚੱਕਣੇ ਚਾਹੀਦੇ ਨੇ ਔਰ ਬਰਗਾੜੀ ਵਾਲਾ ਮਾਮਲਾ ਵੀ ਚੱਕਿਆ ਜਾਣਾ ਚਾਹੀਦਾ ਜਾ ਕੇ ਕਿ ਸਿੱਟ ਦੀ ਕੀ ਪ੍ਰਗਤੀ ਰਿਪੋਰਟ ਹੈ, ਹਾਲੇ ਤੱਕ ਅਦਾਲਤ ਦੇ ਵਿੱਚ ਕੀ ਕੀ ਚੀਜ਼ਾਂ ਚਲੀਆਂ ਗਈਆਂ ਨੇ। ਇਹ ਸਾਰਾ ਕੁਝ ਵਿਧਾਨ ਸਭਾ ਦੇ ਵਿੱਚ ਆਪਣੇ ਸਵਾਲਾਂ ਰਾਹੀਂ ਪੁੱਛਿਆ ਜਾ ਸਕਦਾ। ਸਰਕਾਰ ਭਾਵੇਂ ਬਾਅਦ ਦੇ ਵਿੱਚ ਜਵਾਬ ਦੇਵੇ ਜਾਂ ਸਰਕਾਰ ਓਨੀ ਕੁ ਜਾਣਕਾਰੀ ਦੇਵੇ ਜਿੰਨੀ ਕੁ ਜਾਣਕਾਰੀ ਸਾਂਝੀ ਕੀਤੀ ਜਾ ਸਕਦੀ ਹੈ। ਜਾਂਚ ਬਾਰੇ ਕੋਈ ਨਹੀਂ ਪੁੱਛਦਾ ਕਿ ਸਿੱਟ ਦੀ ਜਾਂਚ 'ਚ ਕੀ ਨਿਕਲਿਆ, ਲੇਕਿਨ ਇਹ ਪੁੱਛਣਾ ਸਾਰਿਆਂ ਦਾ ਹੱਕ ਹੈ ਕਿ ਕੀ ਸੱਚਮੁੱਚ ਤੁਸੀਂ ਕਿਸੇ ਨੂੰ ਇਸ ਮਾਮਲੇ ਦੇ ਵਿੱਚ ਤੁਰੰਤ ਜ਼ਿੰਮੇਦਾਰ ਠਹਿਰਾਓਗੇ ਜਾਂ ਤੁਹਾਡੀ ਜਾਂਚ ਕਿਸੇ ਨਤੀਜੇ ਤੇ ਨਹੀਂ ਪਹੁੰਚੀ। ਇਹ ਸਾਰੀਆਂ ਗੱਲਾਂ ਨੇ ਜਿਹੜੀਆਂ ਇਹ ਵਿਧਾਨ ਸਭਾ 'ਚ ਹੋਣਗੀਆਂ। ਬਾਕੀ ਕਿਉਂਕਿ ਪਿਛਲੀ ਵਾਰੀ ਜਦੋਂ ਬਜਟ ਸੈਸ਼ਨ ਹੋਇਆ ਸੀ ਤੇ 2-200 ਰੁਪਈਆ ਮਨਪ੍ਰੀਤ Badal ਉਹਨਾਂ ਨੇ ਸਾਰਿਆਂ ਤੇ ਟੈਕਸ ਲਾਤਾ ਸੀ ਤੇ ਮਨਪ੍ਰੀਤ Badal ਪਿੱਛੇ ਜਿਹੇ ਵੀ ਬਿਆਨ ਦੇ ਰਹੇ ਨੇ ਕਿ ਅਗਸਤ ਤੱਕ ਸਾਡੀ ਸਰਕਾਰ ਦੀ ਸਿਹਤ ਚੰਗੀ ਹੋ ਜਾਣੀ ਹੈ। ਤੇ ਕੀ ਮਨਪ੍ਰੀਤ Badal ਜਿਹੜਾ 2-200 ਰੁਪਈਆ ਹਰ Punjab ਦੇ ਨੌਕਰੀ ਪੇਸ਼ਾ ਜਾਂ ਆਪਣਾ ਕੰਮ ਕਰਨ ਵਾਲੇ ਵਿਅਕਤੀ ਤੇ ਲਾਇਆ ਸੀ, ਕੀ ਮਨਪ੍ਰੀਤ Badal ਚੋਣਾਂ ਤੋਂ ਪਹਿਲਾਂ ਉਹ 2-200 ਰੁਪਇਆ ਹਟਾਉਣਗੇ? ਕਿਉਂਕਿ ਮੋਦੀ ਸਾਹਿਬ ਦੀ ਸਰਕਾਰ ਨੇ ਤਾਂ ਟੈਕਸ ਦੇ ਵਿੱਚ ਵੀ ਥੋੜੀ ਬਹੁਤ ਜਿਹੜੀ ਛੋਟ ਦਿੱਤੀ ਹੈ, ਉਹ ਦਿੱਤੀ ਹੈ। ਸੋ ਕਾਂਗਰਸ ਦੀ ਸਰਕਾਰ ਕੀ ਰਿਆਇਤ ਦਊਗੀ, ਇਹ ਸਾਰਿਆਂ ਦੀ ਨਜ਼ਰ ਹੈ ਜਿਹੜੀ ਵਿਧਾਨ ਸਭਾ ਦੇ ਸੈਸ਼ਨ 'ਚ ਰਹੂਗੀ। ਬਾਕੀ ਵਿਧਾਨ ਸਭਾ ਦਾ ਸੈਸ਼ਨ ਹੰਗਾਮੇਪੂਰਨ ਰਹੂਗਾ ਬੁੱਧ Singh ਕਰਕੇ ਵੀ, ਕਿਉਂਕਿ ਅਕਾਲੀ ਦਲ ਨੇ ਜਿਹੜਾ ਉਹ ਕਿਸਾਨ ਬੁੱਧ Singh ਦਾ ਕਰਜ਼ਾ ਮਾਫ ਕਰਤਾ ਤੇ ਅਕਾਲੀ ਦਲ ਹੁਣ ਵਿਧਾਨ ਸਭਾ 'ਚ ਜਾ ਕੇ ਪੁੱਛੂਗਾ।
ਜੀ ਜੀ
Sukhpal Khaira ਪਹਿਲਾਂ ਹੀ ਕਹਿ ਚੁੱਕੇ ਨੇ ਕਿ Captain Amrinder ਵਿਧਾਨ ਸਭਾ ਦੇ ਵਿੱਚ ਆਡਿਟ ਰਿਪੋਰਟ ਦਵੇ, ਆਡਿਟ ਕਰਾਉਣ ਤੇ ਦੱਸਿਆ ਜਾਵੇ ਵਿਧਾਨ ਸਭਾ ਦੇ ਵਿੱਚ ਕਿ ਕਾਂਗਰਸ ਦੀ ਸਰਕਾਰ ਨੇ ਕਿੰਨੇ ਕਿਸਾਨਾਂ ਦਾ ਕਰਜ਼ਾ ਮਾਫ ਕੀਤਾ ਹੈ, ਕਿੰਨਾ ਕਿੰਨਾ ਰੁਪਈਆ ਕਿਸਾਨਾਂ ਦਾ ਕਰਜ਼ਾ ਮਾਫ ਕੀਤਾ ਗਿਆ। ਸੋ Sukhpal Khaira ਦੀ ਮੰਗ ਜਾਇਜ਼ ਹੈ, Punjab ਦੀ ਸਰਕਾਰ ਨੂੰ ਜ਼ਰੂਰ ਇਹ ਵੇਰਵੇ ਜਿਹੜੇ ਨੇ ਇਹ ਸਾਰਵਜਨਿਕ ਕਰਨੇ ਚਾਹੀਦੇ ਨੇ। ਬਾਕੀ ਦੇਖਦੇ ਹਾਂ Sukhpal Khaira ਜਾਂਦੇ ਨੇ ਜਾਂ ਨਹੀਂ ਜਾਂਦੇ, ਪਰ ਮੈਨੂੰ ਲੱਗਦਾ Sukhpal Khaira ਉਹਨਾਂ ਨੂੰ ਜਾਣਾ ਚਾਹੀਦਾ ਹੈ, ਮਾਸਟਰ ਬਲਦੇਵ ਨੂੰ ਵੀ, ਔਰ ਫੁਲਕਾ ਸਾਹਿਬ ਵੀ ਜੇ ਜਾ ਰਹੇ ਨੇ, ਜਦ ਤੱਕ ਅਸਤੀਫਾ ਨਹੀਂ ਪ੍ਰਵਾਨ ਹੁੰਦਾ ਤਦ ਤੱਕ ਜ਼ਰੂਰ ਜਾਣਾ ਚਾਹੀਦਾ।
ਚਲੋ ਡੱਲਾ, ਇੱਕ ਹੋਰ ਅਹਿਮ ਖਬਰ ਬਜਟ ਸੈਸ਼ਨ ਦੇ ਨਾਲ ਜੁੜੀ ਹੋਈ ਆ। ਸਰਕਾਰ ਦੀ ਜਿਹੜੀ ਰਿਪੋਰਟ ਦਿੱਲੀ ਤੱਕ ਪਹੁੰਚ ਰਹੀ ਆ, ਮਤਲਬ ਰਾਹੁਲ ਗਾਂਧੀ ਦੇ ਦਰਬਾਰ ਜਿਹੜੀ Punjab ਸਰਕਾਰ ਦੀ ਰਿਪੋਰਟ ਪਹੁੰਚ ਰਹੀ ਆ, ਤੇ ਹੁਣ ਇਹ ਸੂਤਰਾਂ ਤੋਂ ਹਵਾਲੇ ਖਬਰ ਆ ਰਹੀ ਹੈ ਕਿ ਰਾਹੁਲ ਗਾਂਧੀ Punjab ਦੇ ਮਸਲਿਆਂ ਤੇ ਵੀ ਅੰਦਰੂਨੀ ਰਿਪੋਰਟਾਂ ਲੈ ਰਹੇ ਨੇ। ਤੁਹਾਨੂੰ ਕਿਵੇਂ ਲੱਗਦਾ ਹੈ?
ਦੇਖੋ, ਰਾਹੁਲ ਗਾਂਧੀ ਨੇ Punjab ਦੇ ਵਿੱਚ ਆਪਣੀਆਂ ਕਈ ਟੀਮਾਂ ਛੱਡੀਆਂ ਹੋਈਆਂ ਨੇ ਜਿਹੜੀਆਂ Punjab 'ਚ Punjab ਸਰਕਾਰ ਦੀ ਕਾਰਗੁਜ਼ਾਰੀ ਤੇ ਨਿਗਰਾਨੀ ਰੱਖ ਰਹੀਆਂ ਨੇ, ਜਿਹੜੀਆਂ ਟੀਮਾਂ Punjab ਦੇ ਵਿੱਚ ਕਾਂਗਰਸ ਦੇ ਸੰਭਾਵਿਤ ਉਮੀਦਵਾਰਾਂ ਦੇ ਪ੍ਰਦਰਸ਼ਨ ਤੇ ਨਿਗਾਹ ਰੱਖ ਰਹੀਆਂ ਨੇ ਔਰ ਜਿਹੜੀਆਂ ਟੀਮਾਂ Punjab 'ਚ Captain Amrinder ਦੇ ਕਿਸਾਨਾਂ ਦੇ ਕਰਜ਼ ਮਾਫੀ ਦੇ ਪ੍ਰਭਾਵ ਦਾ ਅੰਕਲਨ ਕਰ ਰਹੀਆਂ ਨੇ, ਜਿਹੜੀਆਂ ਟੀਮਾਂ Punjab ਦੇ ਵਿੱਚ ਨਸ਼ਿਆਂ ਦੇ ਖਿਲਾਫ Captain Amrinder ਦੀ ਲੜਾਈ ਦਾ ਅਸਰ ਕੀ ਜ਼ਮੀਨ ਤੇ ਪਿਆ ਉਹਦੇ ਤੇ ਨਜ਼ਰਸਾਨੀ ਕਰ ਰਹੀਆਂ ਨੇ ਔਰ ਜਿਹੜੀਆਂ ਟੀਮਾਂ ਰਾਹੁਲ ਗਾਂਧੀ ਦੀਆਂ ਭਾਜਪਾ ਤੇ ਅਕਾਲੀ ਦਲ ਦੀ ਸਥਿਤੀ ਬਰਗਾੜੀ ਵਾਲੇ ਇਸ ਮਾਮਲੇ ਤੋਂ ਬਾਅਦ ਕਿਹੋ ਜਿਹੀ ਆ Punjab 'ਚ, ਇਹਨਾਂ ਸਾਰੀਆਂ ਚੀਜ਼ਾਂ ਦੀ ਜ਼ਮੀਨੀ ਹਕੀਕਤ ਤਲਾਸ਼ ਰਹੀਆਂ ਨੇ।
ਜੀ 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 ਜੀ, ਜੀ,
ਅਸਲ 'ਚ ਰਾਹੁਲ ਗਾਂਧੀ ਬਹੁਤ ਤਕਨੀਕੀ ਤੌਰ ਦੇ ਉੱਤੇ ਟਿਕਟਾਂ ਦੇਣ ਤੋਂ ਪਹਿਲਾਂ ਆਪਣੇ ਆਪ ਨੂੰ ਮਜ਼ਬੂਤ ਕਰਨਾ ਚਾਹੁੰਦੇ ਨੇ। ਜਿਵੇਂ ਮੈਂ ਅੱਗੇ ਵੀ ਜ਼ਿਕਰ ਕਰਦਾ ਆ ਰਿਹਾ, ਰਾਹੁਲ ਗਾਂਧੀ ਦੀਆਂ ਵਿਸ਼ੇਸ਼ ਟੀਮਾਂ Punjab 'ਚ ਇਹ ਵੀ ਦੇਖ ਰਹੀਆਂ ਨੇ ਕਿ ਉਹ ਕਿਹੜੇ ਹਿੰਦੂ ਭਾਈਚਾਰੇ ਦੇ ਚਿਹਰੇ ਨੇ ਜਿਨ੍ਹਾਂ ਨੂੰ ਕਾਂਗਰਸ Punjab 'ਚ ਅੱਗੇ ਲੈ ਕੇ ਆਵੇ ਤਾਂ ਕਿ ਭਾਜਪਾ ਦਾ ਤੇ ਅਕਾਲੀ ਦਲ ਦਾ ਮੁਕਾਬਲਾ ਕੀਤਾ ਜਾ ਸਕੇ, ਕਿਉਂਕਿ ਅਕਾਲੀ ਦਲ ਵੀ ਜ਼ਰੂਰ ਹਿੰਦੂ ਭਾਈਚਾਰੇ ਦੇ ਲੋਕਾਂ ਨੂੰ ਨੁਮਾਇੰਦਗੀ ਦਿੰਦਾ ਹੈ ਔਰ ਬੀਜੇਪੀ ਵੱਲੋਂ ਵੀ ਹਿੰਦੂ ਭਾਈਚਾਰੇ ਦੇ ਲੋਕਾਂ ਨੂੰ ਨੁਮਾਇੰਦਗੀ ਦਿੱਤੀ ਜਾਂਦੀ ਹੈ।
ਜੀ।
ਸੋ ਕਾਂਗਰਸ ਨੇ ਵਿਧਾਨ ਸਭਾ 'ਚ, ਜਿਵੇਂ ਮੈਂ ਹਮੇਸ਼ਾ ਜ਼ਿਕਰ ਕਰਦਾ, 17 ਹਿੰਦੂ ਭਾਈਚਾਰੇ ਦੇ ਚਿਹਰੇ ਉਤਾਰੇ ਸੀ ਤੇ ਜਿਹਦੇ ਵਿੱਚੋਂ 14 ਜਿੱਤ ਗਏ ਸੀ ਕਾਂਗਰਸ ਦੇ। ਸੋ ਰਾਹੁਲ ਗਾਂਧੀ ਨੂੰ ਕਿਤੇ ਨਾ ਕਿਤੇ ਲੱਗਦਾ ਹੈ ਕਿ ਜੇ ਅਸੀਂ ਹਿੰਦੂ ਭਾਈਚਾਰੇ ਦੇ ਚਿਹਰੇ ਭੇਜਾਂਗੇ ਤੇ ਸਾਨੂੰ ਸ਼ਹਿਰਾਂ 'ਚ ਵੀ ਫਾਇਦਾ ਹੋ ਸਕਦਾ ਹੈ ਜ਼ਿਆਦਾ, ਔਰ ਇਸੇ ਕਰਕੇ ਮਨੀਸ਼ ਤਿਵਾੜੀ ਨੂੰ Punjab ਦੇ ਵਿੱਚ ਜਿਹੜੀ ਮੀਡੀਆ ਬਾਰੇ ਕਮੇਟੀ ਆ ਉਹਦਾ ਇੰਚਾਰਜ ਬਣਾਇਆ ਗਿਆ, ਔਰ ਮੈਨੂੰ ਪੂਰੀ ਸੰਭਾਵਨਾ ਹੈ ਕਿ ਮਨੀਸ਼ ਤਿਵਾੜੀ ਨੂੰ ਜਾਂ ਤਾਂ ਚੰਡੀਗੜ੍ਹ ਤੋਂ, ਪਰ ਜ਼ਿਆਦਾ ਸੰਭਾਵਨਾ ਮੈਨੂੰ ਲੱਗਦੀ ਹੈ ਸੰਗਰੂਰ ਤੋਂ ਜਾਂ ਬਠਿੰਡਾ ਤੋਂ ਵੀ ਇੱਥੋਂ ਤੱਕ ਕਿ ਮਨੀਸ਼ ਤਿਵਾੜੀ ਨੂੰ ਉਤਾਰਨ ਬਾਰੇ ਸੋਚ ਸਕਦੀ ਹੈ ਕਾਂਗਰਸ, ਕਿਉਂਕਿ ਮਨੀਸ਼ ਤਿਵਾੜੀ ਪਹਿਲਾਂ ਸਨਅਤੀ ਕੇਂਦਰ ਲੁਧਿਆਣਾ ਤੋਂ ਵੀ ਮੈਂਬਰ ਪਾਰਲੀਮੈਂਟ ਰਹਿ ਚੁੱਕੇ ਨੇ, ਉਹਨਾਂ ਕੋਲੇ ਤਜਰਬਾ ਚੰਗਾ ਹੈ, ਪਾਰਟੀ ਦੇ ਕੈਬਨਿਟ ਮੰਤਰੀ ਸੂਚਨਾ ਤੇ ਪ੍ਰਸਾਰਣ ਦੇ ਰਹਿ ਚੁੱਕੇ ਨੇ। ਸੋ ਮੈਨੂੰ ਲੱਗਦਾ ਮਨੀਸ਼ ਤਿਵਾੜੀ ਜਾਂ ਸੰਗਰੂਰ ਜਾਂ ਬਠਿੰਡਾ, ਇਹਨਾਂ ਦੋਵਾਂ ਥਾਵਾਂ ਤੇ ਵੀ ਉਹ ਲੈ ਕੇ ਜਾ ਸਕਦੇ ਨੇ। ਫਿਰੋਜ਼ਪੁਰ ਵੀ ਮਨੀਸ਼ ਤਿਵਾੜੀ ਬਾਰੇ ਸੋਚ ਸਕਦੇ ਨੇ, ਉੱਥੇ ਵੀ ਹਿੰਦੂ ਭਾਈਚਾਰੇ ਦੀਆਂ ਵੋਟਾਂ ਕਾਫੀ ਜ਼ਿਆਦਾ ਨੇ। ਸੋ ਇਸ ਤਰੀਕੇ ਦੀ ਜਿਹੜੀ ਸੰਭਾਵਨਾ ਹੈ ਜਿਹੜੀਆਂ ਰਾਹੁਲ ਗਾਂਧੀ ਦੀਆਂ ਖਾਸ ਕਮੇਟੀਆਂ ਨੇ ਉਹ ਲੈ ਰਹੀਆਂ ਨੇ। ਦੂਸਰਾ, ਇੱਕ ਵੱਡੀ ਗੱਲ ਜਿਹੜੀ ਸਮਝ ਆਈ ਹੈ, ਕਾਂਗਰਸ ਬਾਰੇ ਸੁਣਨ ਨੂੰ ਮਿਲ ਰਹੀ ਹੈ ਕਿ Captain Amrinder ਤੇ ਸੁਨੀਲ ਜਾਖੜ ਪਿੱਛੇ ਜੇ ਜਾ ਕੇ ਆਏ ਨੇ ਦਿੱਲੀ, ਤੇ ਕਾਂਗਰਸ ਦੇ ਕਈ ਵਿਧਾਇਕ ਵੀ ਮਿਲ ਕੇ ਆਏ ਨੇ ਰਾਹੁਲ ਗਾਂਧੀ ਨੂੰ, ਔਰ ਉਹ ਸਾਰੇ ਵਿਧਾਇਕ ਵੀ ਆਪਣੇ ਆਪਣੇ ਜ਼ਰੀਏ ਰਾਹੁਲ ਗਾਂਧੀ ਤੱਕ ਇਹ ਫੀਡਬੈਕ ਪਹੁੰਚਾ ਰਹੇ ਨੇ ਕਿ ਹਲੇ ਵੀ ਕਾਂਗਰਸ ਨੂੰ ਬਹੁਤ ਕੁਝ ਕਰਨ ਦੀ ਲੋੜ ਹੈ। ਨਸ਼ਿਆਂ ਦੇ ਮਾਮਲੇ ਤੇ ਕਾਂਗਰਸ ਜ਼ਰੂਰ ਥੋੜੀ ਬਹੁਤੀ ਸਫਲ ਹੁੰਦੀ ਦਿਖ ਰਹੀ ਹੈ, ਪਰ ਬਰਗਾੜੀ ਵਾਲੇ ਮਾਮਲੇ ਤੇ ਕਾਂਗਰਸ ਨੇ ਜਿਹੜੇ ਜਿਹੜੇ ਵਾਅਦੇ ਕੀਤੇ ਸੀ, ਉਹਦਾ ਜ਼ਮੀਨੀ ਤੌਰ ਦੇ ਉੱਤੇ ਕੋਈ ਖਾਸ ਕਾਰਗੁਜ਼ਾਰੀ ਕੀਤੀ ਨਹੀਂ ਕਾਂਗਰਸ ਨੇ। ਇਹ ਵੀ ਮੰਨਣਾ ਹੈ ਬਹੁਤ ਸਾਰੇ ਵਿਧਾਇਕਾਂ ਦਾ ਕਿ ਸਾਨੂੰ ਕਿਤੇ ਨਾ ਕਿਤੇ ਨੁਕਸਾਨ ਹੋ ਸਕਦਾ ਹੈ। ਔਰ ਅਕਾਲੀ ਦਲ ਦੇ ਪ੍ਰਤੀ ਨਰਮ ਰਵੱਈਆ Captain Amrinder Singh ਦਾ, ਇਹਦੀ ਵੀ ਸ਼ਿਕਾਇਤ ਕੀਤੀ ਗਈ ਹੈ ਕਾਂਗਰਸ ਦੇ ਕਈ ਵਿਧਾਇਕਾਂ ਵੱਲੋਂ। ਹਾਲਾਂਕਿ ਇਹ ਸਿੱਧੀ ਸ਼ਿਕਾਇਤ ਨਹੀਂ, ਸੰਕੇਤਕ ਆਪਣੀ ਗੱਲ ਰੱਖੀ ਗਈ ਹੈ, ਜਿਹਨੂੰ ਮੈਂ ਸ਼ਿਕਾਇਤ ਵਜੋਂ ਦੇਖ ਰਿਹਾ। ਸੰਕੇਤਕ ਗੱਲ ਰੱਖੀ ਹੈ ਵੀ Captain Amrinder ਜਿੱਥੇ ਅਕਾਲੀ ਦਲ ਦੇ ਮਾਮਲੇ ਆ ਜਾਂਦੇ ਨੇ, ਉੱਥੇ Punjab 'ਚ ਨਰਮ ਰਹੇ। ਉਹਦੇ ਪਿੱਛੇ Captain Amrinder ਦਾ ਤਰਕ ਵੀ ਹੈਗਾ। Captain Amrinder ਪਹਿਲਾਂ ਤੋਂ ਹੀ ਕਹਿ ਚੁੱਕੇ ਨੇ ਕਿ ਮੈਂ ਕਿਸੇ ਤਰ੍ਹਾਂ ਦੀ ਰਾਜਨੀਤਿਕ ਬਦਲਾਖੋਰੀ ਦੀ ਸਿਆਸਤ ਨਹੀਂ ਕਰਨੀ, ਕਿਸੇ ਤੇ ਮੈਂ ਝੂਠੇ ਪਰਚੇ ਨਹੀਂ ਕਰਨੇ। ਪਰ ਇਹ ਗੱਲਾਂ ਨੇ ਜਿਹੜੀਆਂ ਕਾਂਗਰਸ ਦੇ ਵਿੱਚ ਵਿਚਾਰੀਆਂ ਜਾ ਰਹੀਆਂ ਨੇ, ਚਰਚਿਤ ਹੈ। ਔਰ ਕਿਸਾਨ ਕਰਜ਼ ਮਾਫੀ ਦੇ ਉੱਤੇ ਤਾਂ ਕਹਿੰਦੇ ਨੇ ਕਿ ਸੁਨੀਲ ਜਾਖੜ ਨੇ ਵੀ ਆਪਣੀ ਰਾਏ ਰੱਖੀ ਹੈ ਰਾਹੁਲ ਗਾਂਧੀ ਅੱਗੇ ਕਿ ਭਾਵੇਂ Captain Amrinder ਕਹਿ ਰਹੇ ਨੇ ਕਿ ਅਸੀਂ 13 ਦੀਆਂ 13 ਸੀਟਾਂ ਜਿੱਤਾਂਗੇ, ਰਾਹੁਲ ਗਾਂਧੀ ਨੂੰ ਕਿਹਾ Captain Amrinder ਨੇ, ਤੇ ਸਾਡੀ ਕਿਸਾਨ ਕਰਜ਼ ਮਾਫੀ, ਨਸ਼ਿਆਂ ਦਾ ਮਾਮਲਾ ਤੇ ਬਰਗਾੜੀ ਦੇ ਮਾਮਲੇ 'ਚ ਅਸੀਂ ਪ੍ਰਭਾਵੀ ਕੰਮ ਕੀਤਾ ਹੈ। ਪਰ ਸੁਨੀਲ ਜਾਖੜ ਵੱਖਰੇ ਤੌਰ ਤੇ ਵੱਖਰੀ ਰਾਏ ਰੱਖਦੇ ਨੇ। ਸੁਨੀਲ ਜਾਖੜ ਹਾਲੇ ਵੀ ਮੰਨਦੇ ਨੇ ਕਿ ਜਿਹੜਾ ਅਸਲ ਮਸਲਾ ਹੈ ਕਿਸਾਨ ਕਰਜ਼ ਮਾਫੀ ਦਾ, ਉਹ ਜ਼ਿਆਦਾ ਲੋਕਾਂ ਤੱਕ ਉਹਦਾ ਫਾਇਦਾ ਨਹੀਂ ਪੁੱਜਿਆ, ਬਹੁਤ ਘੱਟ ਲੋਕਾਂ ਤੱਕ ਉਹਦੇ ਫਾਇਦੇ ਦਾ ਦਾਇਰਾ ਹੈ। ਸੋ ਇਸ ਕਰਕੇ ਇਹ ਸਾਰੀਆਂ ਗੱਲਾਂ ਨੇ ਜਿਹੜੀਆਂ ਇਹ ਰਾਹੁਲ ਗਾਂਧੀ ਤੱਕ ਪਹੁੰਚ ਰਹੀਆਂ ਨੇ। ਰਾਹੁਲ ਗਾਂਧੀ ਪਲ ਪਲ ਦੀ ਆਪਣੀਆਂ ਟੀਮਾਂ ਦੇ ਜ਼ਰੀਏ Punjab ਦੀ ਨਿਗਰਾਨੀ ਰੱਖ ਰਹੇ ਨੇ।
ਅੱਛਾ ਡੱਲਾ ਜੀ, ਆਮ ਆਦਮੀ ਪਾਰਟੀ ਦੇ ਜਿਹੜੇ ਸਾਬਕਾ ਲੀਡਰ ਸੀ ਐਚਐਸ ਫੂਲਕਾ, ਉਹ ਦਾਖਾ ਹਲਕੇ 'ਚ ਫਿਰ ਸਰਗਰਮ ਦਿਖੇ ਨੇ, 5-5 ਹਜ਼ਾਰ ਰੁਪਏ ਦੇ ਚੈੱਕ ਵੀ ਵੰਡਦੇ ਹੋਏ ਦਿਖਦੇ ਨੇ। ਕੀ ਲੱਗਦਾ ਕਿ ਸਿਆਸੀ ਤੌਰ ਤੇ ਆਜ਼ਾਦ ਉਮੀਦਵਾਰ ਦੇ ਤੌਰ ਤੇ ਉਹ ਲੋਕ ਸਭਾ ਚੋਣਾਂ ਲੜ ਸਕਦੇ ਨੇ?
ਨਹੀਂ ਨਹੀਂ ਨਹੀਂ, ਦੇਖੋ, ਮੈਨੂੰ ਇਹ ਲੱਗਦਾ ਹੈ ਕਿ ਜਿਹੜੇ ਐਚਐਸ ਫੂਲਕਾ ਨੇ, ਮੈਨੂੰ ਨਹੀਂ ਲੱਗਦਾ ਕਿ ਉਹ ਚੋਣਾਂ ਦੇ ਮੱਦੇਨਜ਼ਰ ਕਿਸੇ ਤਰ੍ਹਾਂ ਦੀ ਸਰਗਰਮੀ ਰੱਖ ਰਹੇ ਨੇ। ਅਸਲ 'ਚ ਮੈਂ ਇਹ ਕਹੂੰਗਾ ਕਿ ਐਚਐਸ ਫੂਲਕਾ ਨੇ ਜਿਹੜੇ 5-5 ਹਜ਼ਾਰ ਰੁਪਏ ਦੇ ਚੈੱਕ ਵੰਡੇ ਨੇ, ਪਤਾ ਲੱਗਿਆ ਕਿ 15 ਕੁ ਲੋਕਾਂ ਨੂੰ, ਕਿਸਾਨਾਂ ਨੂੰ ਦਿੱਤੇ ਨੇ। ਉਹ ਕਿਸਾਨਾਂ ਨੂੰ ਦਿੱਤੇ ਨੇ ਜਿਹੜੇ ਬਹੁਤ ਕਮਜ਼ੋਰ ਕਿਸਾਨ ਨੇ, ਜਿਨ੍ਹਾਂ ਕੋਲੇ ਜ਼ਮੀਨ ਵੀ 5 ਏਕੜ ਤੋਂ ਘੱਟ ਹੈ ਔਰ ਜਿਨ੍ਹਾਂ ਦੇ ਆਲੂ ਦੀ ਫਸਲ ਪਿੱਛੇ ਜੇ ਬਰਸਾਤਾਂ 'ਚ ਤਬਾਹ ਹੋਈ ਸੀ ਜਾਂ ਹੋਰ ਫਸਲਾਂ ਤਬਾਹ ਹੋਈਆਂ ਸੀ। ਔਰ ਮੈਨੂੰ ਇਹ ਲੱਗਦਾ ਹੈ ਕਿ ਐਚਐਸ ਫੂਲਕਾ ਦੇ ਇਸ ਚੈੱਕ ਵੰਡ ਸਮਾਗਮ ਨੇ ਨਰਿੰਦਰ ਮੋਦੀ ਦੀ 6000 ਰੁਪਏ ਵਾਲੀ ਸਕੀਮ ਦੀ ਹਵਾ ਕੱਢਤੀ। ਹਕੀਕਤ ਇਹ ਹੈ ਕਿ ਸਾਲ 'ਚ 6000 ਰੁਪਏ ਦੇਣ ਨਾਲ ਕੁਝ ਨਹੀਂ ਹੁੰਦਾ। ਕਿਸਾਨ ਦਾ ਇੱਕ ਵਾਰੀ ਬਰਸਾਤ ਆ ਜਾਏ ਤੇ 5-7 ਹਜ਼ਾਰ ਦਾ ਨੁਕਸਾਨ ਹੋ ਜਾਂਦਾ ਹੈ ਜੇ ਫਸਲਾਂ ਪੱਕੀਆਂ ਹੋਣ। ਇਸ ਪੱਧਰ ਤੱਕ ਸਾਨੂੰ ਕਿਸਾਨ ਦੇ ਲਈ ਫਸਲ ਬੀਮੇ ਦਾ ਪ੍ਰਬੰਧ ਕਰਨਾ ਪਊਗਾ। ਮੈਨੂੰ ਇਹ ਲੱਗਦਾ ਹੈ ਕਿ ਐਚਐਸ ਫੂਲਕਾ ਉਹਨਾਂ ਨੇ ਇਹ ਕਿਹਾ ਕਿ ਅਸੀਂ ਕਿਸਾਨਾਂ ਦੀ ਮਦਦ ਕਰਨ ਲਈ ਵੀ ਆਪਣੀ ਜਿਹੜੀ ਹੈ ਸਹਾਇਤਾ ਕਮੇਟੀ ਬਣਾਉਣੇ ਆ, ਤੇ ਉਹਨਾਂ ਨੇ ਐਨਆਰਆਈਜ਼ ਨੂੰ ਵੀ ਹਮੇਸ਼ਾ ਕਹਿੰਦੇ ਨੇ ਕਿ ਤੁਸੀਂ ਆਓ Punjab 'ਚ, ਮਾੜੇ ਸਮੇਂ ਤੇ ਕਿਸਾਨਾਂ ਦੀ ਮਦਦ ਕਰੋ। ਸੋ ਐਚਐਸ ਫੂਲਕਾ ਉਹਨਾਂ ਨੇ ਜਿਹੜਾ ਇਹ ਉਪਰਾਲਾ ਕੀਤਾ, ਇਹ ਸੰਕੇਤ ਹੈ ਸਰਕਾਰਾਂ ਨੂੰ ਕਿ ਜਦੋਂ ਕਿਸਾਨਾਂ ਦੀਆਂ ਫਸਲਾਂ ਖਰਾਬ ਹੁੰਦੀਆਂ ਨੇ ਤੇ ਬਹੁਤਾ ਲੰਮਾ ਸਮਾਂ ਗਿਰਦਾਵਰੀਆਂ 'ਚ ਨਾ ਲਾਓ, ਫੌਰੀ ਤੌਰ ਤੇ ਕਿਸਾਨ ਨੂੰ ਮਦਦ ਦੀ ਲੋੜ ਹੁੰਦੀ ਹੈ। ਸੋ ਐਚਐਸ ਫੂਲਕਾ ਉਹਨਾਂ ਨੇ ਜਿਹੜੀ ਮਦਦ ਕੀਤੀ ਹੈ, 5-5 ਹਜ਼ਾਰ ਰੁਪਏ ਦੇ ਚੈੱਕ ਦਿੱਤੇ ਨੇ। ਉਹਨਾਂ ਦੀ ਆਪਣੀ ਜਿਹੜੀ ਸੰਸਥਾ ਹੈ, ਲੋਕਾਂ ਦੀ ਮਦਦ ਕਰਨ ਲਈ ਬਣਾਈ ਹੋਈ ਹੈ। ਉਹਨਾਂ ਨੇ ਪਿੱਛੇ ਜਿਹੇ ਐਜੂਕੇਸ਼ਨਲ ਕਿਟਸ ਵੀ ਉੱਥੇ ਉਪਲਬਧ ਕਰਾਈਆਂ। ਸੋ ਆਪਣੇ ਪੱਧਰ ਤੇ ਐਚਐਸ ਫੂਲਕਾ ਹੋਣੀ ਜਿਹੜਾ ਇਹ ਕੰਮ ਕਰ ਰਹੇ ਨੇ, ਇਹ ਸਰਕਾਰਾਂ ਨੂੰ ਸੋਚਣ ਲਈ ਮਜਬੂਰ ਵੀ ਕਰ ਰਹੇ ਨੇ ਕਿ ਜੇ ਇੱਕ ਨਿੱਜੀ ਕਪੈਸਿਟੀ 'ਚ ਇੱਕ ਆਪਣੇ ਪੱਧਰ ਤੇ ਕੋਈ ਲੀਡਰ ਇਸ ਤਰੀਕੇ ਦੀ ਮਦਦ ਕਰ ਸਕਦਾ ਤੇ ਸਰਕਾਰ ਕਿਉਂ ਨਹੀਂ ਅਜਿਹੀਆਂ ਯੋਜਨਾਵਾਂ ਚਲਾ ਸਕਦੀ? ਸੋ ਮੈਨੂੰ ਲੱਗਦਾ ਕਿਸਾਨਾਂ ਦੀ ਮਦਦ ਲਈ Punjab ਦੀ ਸਰਕਾਰ ਜੇ ਆਪਣੇ ਪੱਧਰ ਤੇ ਸਾਰੇ ਕਿਸਾਨਾਂ ਨੂੰ ਮੁਆਵਜ਼ਾ ਨਹੀਂ ਦੇ ਸਕਦੀ, ਤਾਂ ਸਰਕਾਰ ਨੂੰ ਕੋਈ ਅਜਿਹਾ ਸਹਾਇਤਾ ਫੰਡ ਸ਼ੁਰੂ ਕਰਨਾ ਚਾਹੀਦਾ ਹੈ ਜਿਹਦੇ 'ਚ ਜਿਹੜੇ ਸਾਡੇ ਲੋਕ ਨੇ ਦੁਨੀਆ ਭਰ 'ਚ Punjabi ਬੈਠੇ, ਉਹ ਵੀ ਮਦਦ ਪਾਉਣ, ਪਰ ਉਹ ਸਾਰਾ ਪੈਸਾ ਕਿਸਾਨਾਂ ਨੂੰ ਦਿੱਤਾ ਜਾਵੇ ਨਿਰਪੱਖਤਾ ਨਾਲ, ਪਾਰਦਰਸ਼ਤਾ ਤਰੀਕੇ ਨਾਲ। ਸੋ ਫੂਲਕਾ ਸਾਹਿਬ ਦਾ ਜਿਹੜਾ ਇਹ ਪ੍ਰਯਾਸ ਹੈ, ਕਦਮ ਹੈ, ਇਹ ਮੈਨੂੰ ਚੰਗਾ ਲੱਗਿਆ। ਬਹੁਤ ਵੱਡੀ ਗਿਣਤੀ 'ਚ ਜਿਹੜੇ ਕਿਸਾਨਾਂ ਦੀ ਉਹਨਾਂ ਨੇ ਮਦਦ ਹੈ ਉਹ ਕੀਤੀ ਹੈ।
ਚਲੋ ਡੱਲਾ ਜੀ, ਕੁਝ ਅਹਿਮ ਸਿਆਸੀ ਸਰਗਰਮੀਆਂ ਦੀ ਗਹਿਨਤਾ ਨਾਲ ਪੜਤਾਲ ਕਰਨ ਲਈ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਧੰਨਵਾਦ।